ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਅੱਜ ਕੋਟਕਪੂਰਾ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ ਔਰ ਇਹ ਬਾ- ਬਾ- ਬਾਰਿਸ਼ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਇੱਕ ਘੰਟੇ ਤੋਂ ਲਗਾਤਾਰ ਜਾਰੀ ਹੈ ਔਰ ਜੋ ਬਰਸਾਤ ਹੈ ਕਾਫੀ ਹੋ- ਹੋਣ ਜਾ ਰਹੀ ਹੈ। ਅੱਜ ਮੇਲਾ ਤੀਆਂ ਦਾ ਕਿਲ੍ਹਾ ਪਾਰਕ ਦੇ ਵਿੱਚ ਹੋਣ ਜਾ ਰਿਹਾ ਸੀ, ਪਰ ਉਸ ਨੂੰ ਬਰਸਾਤ ਪੈਣ ਕਾਰਨ ਰੱਦ ਕਰ ਦਿੱਤਾ ਗਿਆ ਔਰ ਪੁਰਾਣੀ ਦਾਣਾ ਮੰਡੀ ਦੇ ਵਿੱਚ ਸ਼ਾਮ ਬਾਬਾ ਜੀ ਦਾ ਜਾਗਰਣ ਵੀ ਹੋਣ ਜਾ ਰਿਹਾ ਸੀ, ਹੋ ਸਕਦਾ ਉਸ ਨੂੰ ਵੀ ਰੱਦ ਕੀਤਾ ਜਾਵੇ, ਕਿਉਂਕਿ ਬਰਸਾਤ ਪੈਣ ਕਾਰਨ ਜੋ ਸੜਕਾਂ ਦੇ ਉੱਤੇ ਪਾਣੀ ਰੁਕ ਜਾਂਦਾ ਹੈ, ਸੜਕਾਂ ਜਾਮ ਹੋ ਜਾਂਦੀਆਂ ਔਰ ਆਉਣ ਜਾਣ ਵਾਲੇ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ, ਗਲੀਆਂ ਦੇ ਵਿੱਚ ਪਾਣੀ ਭਰ ਜਾਂਦਾ ਹੈ। ਇਸ ਕਰਕੇ ਹੋ ਸਕਦਾ ਹੈ ਕਿ ਬਾਬਾ ਸ਼ਾਮ ਦਾ ਜਾਗਰਣ ਵੀ ਰੱਦ ਕਰਨਾ ਪਵੇ, ਪਰ ਜੋ ਕਿਲ੍ਹਾ ਪਾਰਕ ਦੇ ਵਿੱਚ ਮੇਲਾ ਤੀਆਂ ਦਾ ਹੋਣ ਜਾ ਰਿਹਾ ਸੀ, ਉਸ ਨੂੰ ਰੱਦ ਕਰਕੇ ਇਕੱਤੀ ਅੱਠ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਦੁਬਾਰਾ ਕਰਵਾਇਆ ਜਾਵੇਗਾ, ਜਿਸ ਦਾ ਸਮਾਂ ਤਿੰਨ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹੋਵੇਗਾ। ਪਰਮਾਤਮਾ ਸੁੱਖ ਰੱਖੇ, ਅਗਲਾ ਐਤਵਾਰ ਸੁੱਖ ਸ਼ਾਂਤੀ ਨਾਲ ਜਿਹੜਾ ਹੈ ਬਰਸਾਤ ਤੋਂ ਰਹਿਤ ਹੋਵੇ ਔਰ ਜੋ ਮੇਲਾ ਤੀਆਂ ਦਾ ਹੈ, ਉਹ ਅਗਲੇ ਐਤਵਾਰ ਇਕੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਕਰਵਾਇਆ ਜਾ ਰਿਹਾ ਹੈ ਔਰ ਉਸ 'ਤੇ ਮਾਂ ਚਿੰਤਪੁਰਨੀ ਕਲੱਬ ਕੋਟਕਪੂਰਾ ਵੱਲੋਂ ਔਰ ਪ੍ਰੈਸ ਐਸੋਸੀਏਸ਼ਨ ਰਜਿਸਟਰਡ ਬਲਾਕ ਕੋਟਕਪੂਰਾ ਵੱਲੋਂ ਮਿਲ ਕੇ ਪ੍ਰੋਗਰਾਮ ਕਰਵਾਇਆ ਜਾਣਾ ਸੀ, ਪਰ ਉਸ ਨੂੰ ਬਰਸਾਤ ਪੈਣ ਕਾਰਨ ਰੱਦ ਕਰ ਦਿੱਤਾ ਗਿਆ। ਇਸ ਲਈ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਾਫੀ ਬਰਸਾਤ ਕੋਟਕਪੂਰਾ ਦੇ ਵਿੱਚ ਪੈ ਰਹੀ ਹੈ ਔਰ ਭਾਰੀ ਬਰਸਾਤ ਪੈ ਰਹੀ ਹੈ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਕੋਟਕਪੂਰਾ ਦੇ ਵਿੱਚ ਪੈ ਰਹੀ ਭਾਰੀ ਬਾਰਿਸ਼ ਕਾਰਨ ਤੁਸੀਂ ਦੇਖ ਸਕਦੇ ਹੋ ਸੜਕਾਂ ਦੇ ਉੱਤੇ ਵੀ ਜਿਹੜਾ ਪਾਣੀ ਖੜ੍ਹ ਗਿਆ ਔਰ ਬਹੁਤ ਜ਼ਿਆਦਾ ਬਾਰਿਸ਼ ਜਿਹੜੀ ਹੈ ਸ਼ਹਿਰ ਦੇ ਵਿੱਚ ਪੈ ਚੁੱਕੀ ਹੈ ਔਰ ਕਾਫੀ ਸਮਾਂ ਜਿਹੜਾ ਬਾਰਿਸ਼ ਨੂੰ ਪੈਂਦੇ ਹੋ ਗਿਆ, ਕਰੀਬ ਅੱਧੇ ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ। ਇਸ ਲਗਾਤਾਰ ਪੈ ਰਹੀ ਬਾਰਿਸ਼ ਕਾਰਨ ਜਿਹੜਾ ਆਵਾਜਾਈ, ਜਨਜੀਵਨ ਪ੍ਰਭਾਵਿਤ ਹੋਇਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਰਸਾਤ ਪੈ ਰਹੀ ਹੈ। ਭਾਰੀ ਬਾਰਿਸ਼ ਕਾਰਨ ਜਿਹੜਾ ਆਵਾਜਾਈ ਪ੍ਰਭਾਵਿਤ ਔਰ ਸੜਕਾਂ ਦੇ ਉੱਤੇ ਜਿਹੜਾ ਪਾਣੀ ਪੈ ਰਿਹਾ, ਖੜ੍ਹ ਗਿਆ ਔਰ ਜੋ ਮੌਸਮ ਖਰਾਬ ਚੱਲ ਰਿਹਾ ਹੈ ਔਰ ਬਰਸਾਤ ਜਿਹੜੀ ਹੈ ਲਗਾਤਾਰ ਪੌਣੇ ਘੰਟੇ ਤੋਂ ਪੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਸੜਕਾਂ ਜਿਹੜੀਆਂ ਪਾਣੀ ਨਾਲ ਭਰ ਚੁੱਕੀਆਂ ਔਰ ਬਰਸਾਤ ਜਿਹੜੀ ਹੈ ਲਗਾਤਾਰ ਜਾਰੀ ਹੈ ਔਰ ਕਾਫੀ ਜਿਹੜੀ ਹੈ ਬਰਸਾਤ ਪੈ ਰਹੀ ਹੈ।
ਕੋਟਕਪੂਰਾ ਦੇ ਵਿੱਚ ਭਾਰੀ ਬਾਰਿਸ਼, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।